ਹਾਂ, ਜ਼ੂਮ ਕਰਕੇ ਦਿਖਾ ਦਿਓ ਦਰਸ਼ਕਾਂ ਨੂੰ। ਹਾਂਜੀ ਹਾਂ, ਦਿਖਾਓ, ਝਾਲ ਤੇ ਰੱਖੋ ਫੋਕਸ। ਹਾਂਜੀ ਹਾਂ, ਆਹ ਦੇਖੋ ਜੀ, ਇਸ ਜਗ੍ਹਾ ਤੇ ਪੈਂਦੀ ਆ ਝਾਲ। ਦੇਖ ਸਕਦੇ ਹੋ ਜਿਹੜੀ ਝਾਲ ਆ ਇਸ ਜਗ੍ਹਾ ਤੇ ਕਾਫੀ ਵੱਡੀ ਝਾਲ ਪੈਂਦੀ ਆ ਪਿੰਡ ਚਨਾਰਥਲ ਕਲਾਂ ਨਹਿਰ ਤੇ। ਆਹ ਦਿਖਾ ਦਿਓ ਥੋੜੀ ਜਿਹੀ ਜ਼ੂਮ, ਜ਼ੂਮ ਘੱਟ ਕਰ ਲਓ ਜੀ। ਹਾਂਜੀ, ਆਹ ਦਿਖਾਓ ਜੀ, ਜਿਹੜੀ ਝਾਲ ਆ ਨਾ, ਕਾਫੀ ਵੱਡੀ ਝਾਲ ਪੈਂਦੀ ਆ। ਹਾਂਜੀ, ਆਹ ਦੇਖੋ ਜੀ ਕਿੱਡੀ ਝਾਲ ਪੈਂਦੀ ਇਸ ਜਗ੍ਹਾ ਤੇ। ਹਾਂਜੀ, ਦੇਖੋ ਸਕਦੇ ਹੋ ਤੁਸੀਂ, ਕਾਫੀ ਵੱਡੀ ਇਸ ਜਗ੍ਹਾ ਤੇ ਝਾਲ ਪੈਂਦੀ ਹੈ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਤੇ ਮਧਾਣੀ ਚੱਲਦੀ ਆ ਉਸ ਤਰ੍ਹਾਂ ਲੱਗਦਾ ਏ, ਤਰ੍ਹਾਂ ਪਾਣੀ ਇਸ ਦੇ ਵਿੱਚ ਲੱਗਦਾ, ਛੱਲਾਂ ਮਾਰਦਾ ਏ। ਦੇਖ ਸਕਦੇ ਹੋ ਕਾਫੀ ਵੱਡੀ ਝਾਲ ਪੈਂਦੀ ਹੈ ਇਸ ਜਗ੍ਹਾ ਤੇ। ਇਹ ਮਸ਼ਹੂਰ ਹੈ ਇਸ ਜਗ੍ਹਾ ਦੀ ਝਾਲ ਆ। ਤੇ ਆਹ ਦਿਖਾ ਦਿਖਾ ਦਿਓ ਜੀ ਪਹਾੜ ਤੇ ਇਹ ਪਹਾੜ।